ਜਿਵੇਂ ਸਾਰਿਆਂ ਨੂੰ ਪਤਾ ਹੈਗਾ ਕਿ 22 ਤਰੀਕ ਜਨਵਰੀ 2024 ਦੇ ਵਿੱਚ ਅਮ ਜਲੰਧਰ ਰੋਡ ਤੇ ਇੱਕ ਫਾਈਨਾਂਸ ਕੰਪਨੀ ਹੈਗਾ ਪੰਜਾਬ ਫਾਈਨਾਂਸ ਕੰਪਨੀ ਨਾ ਦੇ ਉਹਦੇ ਵਿੱਚ ਰਾਤੀ 1:58 ਮਿੰਟ ਇੱਕ ਨੌਜਵਾਨ ਆਉਂਦਾ ਨੇ ਔਰ ਇੰਨੇ ক্লোਜ਼ ਸ਼ਟਰ ਦੇ ਉੱਥੇ ਪੰਜ ਗੋਲੀਆਂ ਚਲਾ ਕੇ ਚਲੇ ਜਾਂਦੇ ਨੇ ਉਸ ਤੋਂ ਬਾਅਦ ਉਹਨਾਂ ਨੂੰ ਇੱਕ ਕਾਲ ਆਉਂਦੀ ਏ ਉਹ ਕਹਿੰਦੇ ਨੇ ਕਿ ਆਪਣੇ ਆਪ ਨੂੰ ਇੱਕ ਗੈਂਗਸਟਰ ਕਹਿੰਦੇ ਨੇ ਔਰ 50 ਲੱਖ ਰੁਪਏ ਦਾ ਉਹਨਾਂ ਫਿਰੋਤੀ ਮੰਗਦੇ ਉਸਦੇ ਬਾਅਦ ਜਦੋਂ ਸਾਡੇ ਕੋਲ ਇਨਫੋਰਮੇਸ਼ਨ ਆਈ ਸੀਗੀ ਉਹ ਅਗਲੇ ਦਿਨ ਸਵੇਰ ਮਤਲਬ 22 ਤਰੀਕ ਸਵੇਰੇ ਅਰਾਊਂਡ 10:30 ਜੋ ਪੁਲਿਸ ਨੂੰ ਰਿਪੋਰਟ ਹੁੰਦੀ ਹੈ ਕਿ ਇਦਾਂ ਦੀ ਕੋਈ ਵਾਰਦਾਤ ਹੋਈ ਹੈ ਉਸਦੇ ਬਾਅਦ ਵੱਖ-ਵੱਖ ਟੀਮਾਂ ਜੋ ਬਣਾ ਕੇ ਵੈਰੀ ਪ੍ਰੋਫੈਸ਼ਨਲ ਤਰੀਕੇ ਨਾਲ ਜੋ ਆਪਣੇ ਐਸਪੀ ਡੀ ਹੈਗੇ ਅ ਮਿਸਟਰ ਗੁਰਪ੍ਰੀਤ ਸਿੰਘ ਨਾਲ ਹੀ ਡੀਐਸਪੀ ਸਿਟੀ ਐਸਐਚਓ ਸਿਟੀ ਐਂਡ ਜੋ ਸੀਆਈਏ ਦੇ ਟੀਮਸ ਹੈਗੇ ਉਹਨਾਂ ਨੇ ਟੈਕਨੀਕਲ ਤੌਰ ਤੇ ਔਰ ਨਾਲ ਹੀ ਹਿਊਮਨ ਇੰਟੈਲੀਜੈਂਸ ਦੇ ਬੇਸਿਸ ਤੇ ਉੱਤੇ ਉਨੇ ਤਿੰਨ ਜੋ ਸਿਗੇ ਉਦੇਸ਼ਿਤਵਾਦ ਆਦੇ ਵਿੱਚ ਇਨਵੋਲਡ ਸਿਗੇ ਤਿੰਨ ਮੁੰਡੇ ਜਿਨਨੇ ਨੇ ਸਾਨੂੰ ਉਥੇ ਕੈਮਰਟੀ ਵੀ ਪਤਾ ਚੱਲਦਾ ਹੈ ਕਿ ਤਿੰਨ ਮੁੰਡੇ ਆਏ ਸੀਗੇ ਉਥੇ ਉਹ ਤਿੰਨਾਂ ਨੂੰ ਅਸੀਂ ਟ੍ਰੇਸ ਵੀ ਕਰਤੇ ਔਰ ਉਹਦੇ ਤੇ ਇਹਨਾਂ ਦੀ ਗ੍ਰਿਫਤਾਰੀ ਵੀ ਹੋਈ ਹੈ ਔਰ ਉਹਨਾਂ ਦਾ ਨਾਮ ਹੈਗਾ ਇੱਕ ਸਰਤਾਜ ਸਿੰਘ ਔਰ ਇੱਕ ਸੌਰਵ ਔਰ ਅਤੀ ਜੋ ਹੈਗਾ ਜਸ਼ਨਪ੍ਰੀਤ ਸਿੰਘ ਤੋਂ ਇਹ ਤਿੰਨਾਂ ਤੋਂ ਤਿੰਨਾਂ ਨੂੰ ਅਰੈਸਟ ਕਰਕੇ ਹੁਣ ਇਹਨੇ ਪੁਲਿਸ ਰਿਮਾਂਡ ਵਾਸਤੇ ਵੀ ਰਿਕਵੈਸਟ ਕੀਤੀ ਹੈਗੀ ਹੈ ਨ ਇਹਨਾਂ ਦੇ ਵਿੱਚੋਂ ਇੱਕ ਚੀਜ਼ ਜੋ ਸਾਹਮਣੇ ਆਈ ਹੋਈ ਹੈ ਉਹ ਇਹ ਹੈ ਕਿ ਜੋ ਸਰਤਾਜ ਸਿੰਘ ਹੈ ਜਿਨ੍ਹਾਂ ਨੇ ਗੋਲੀ ਮਾਰੀ ਸੀਗੀ ਉਹਨੇ ਇੱਕ ਨਜਾਇਜ਼ ਅਸਲਾ ਉਦੇ ਰਾਹੀ ਬੱਤੀਬੋਰ ਦੀ ਇੱਕ ਅਸਲਾ ਸੀਗਾ ਉਹਦੇ ਨਾਲ ਇਹਨਾਂ ਨੇ ਡਰਾਵਾ ਦੇਣ ਨੂੰ ਉਹਨੇ ਫਾਇਰਿੰਗ ਕੀਤੀ ਸੀ ਉਹਨਾਂ ਦੀ ਦੁਕਾਨ ਦੇ ਸਾਹਮਣੇ ਔਰ ਇਹ ਪੰਜਾਬ ਪੁਲਿਸ ਦਾ ਮੁਲਾਜ਼ਮ ਹੈਗਾ ਕਪੂਰਥਲੇ ਪੁਲਿਸ ਦੇ ਵਿੱਚੋਂ ਤਨਾਥ ਹੈਗਾ ਜਦੋਂ ਉਹ ਪ੍ਰੀਲੀਮਰੀ ਇਨਵੈਸਟੀਗੇਸ਼ਨ ਦੇ ਉੱਤੇ ਇਹ ਚੀਜ਼ ਸਾਹਮਣੇ ਆਈ ਹੈ ਉਹਨਾਂ ਨੂੰ ਪੈਸੇ ਦੀ ਦਿੱਕਤ ਸੀਗੀ ਉਦੇ ਨਾਲ ਹੀ ਜੋ ਇਹਨਾਂ ਦਾ ਸਾਥੀ ਹੈਗਾ ਇਸ ਕ੍ਰਾਈਮ ਦੇ ਵਿੱਚ ਇੱਕ ਸੌਰਵ ਹੈ ਉਹ ਜਿਹੜੀ ਫਾਈਨਾਂਸ ਕੰਪਨੀ ਹੈਗੀ ਆ ਪੰਜਾਬ ਫਾਈਨਾਂਸ ਕੰਪਨੀ ਹੈ ਉਹਦੇ ਨਾਲ ਦੀ ਇੱਕ ਦੁਕਾਨ ਹੈਗਾ ਉਹਦੇ ਵਿੱਚ ਇਹ ਕੰਮ ਕਰਦਾ ਸੀ ਕੱਪੜੇ ਦੀ ਦੁਕਾਨ ਸੀਗਾ ਉਹਦੇ ਵਿੱਚ ਕੰਮ ਕਰਦਾ ਸੀ ਉਹਨੂੰ ਲੱਗਿਆ ਕਿ ਸ਼ਾਇਦ ਇਹਨਾਂ ਕੋਲ ਪੈਸੇ ਜ਼ਿਆਦਾ ਹੈਗੇ ਔਰ ਇਹ ਦੋਵੇਂ ਜੋ ਹੈਗੇ ਸੌਰਵ ਔਰ ਸਰਤਾਜ ਦੋਵੇਂ ਹੀ ਦੇ ਆਰ ਇਨ ਦੇ 20ਸ अर्ਲੀ 20ਸ ਉਹਨਾਂ ਦੇ 22 ਤੋਂ 23 ਸਾਲ ਉਮਰ ਹੈਗੀ ਆ ਦੋਵਾਂ ਦੀ ਤਾਂ ਉਹਨਾਂ ਨੂੰ ਦੋਵਾਂ ਨੂੰ ਪੈਸੇ ਦੀ ਦਿੱਕਤ ਸੀਗੀ ਉਨੂੰ ਲੱਗਿਆ ਕਿ ਸ਼ਾਇਦ ਅਗਰ ਅਸੀਂ ਇਹ ਕਰਦੇ ਹਾਂ ਤਾਂ ਫਿਰ ਸਾਨੂੰ ਆਸਾਨੀ ਸੇ ਪੈਸੇ ਮਿਲ ਜਾਣਗੇ ਇਹਦੇ ਕਰਕੇ ਉਹ ਪਲਾਨ ਕਰਕੇ ਉਹਨੇ ਉਸ ਦੁਕਾਨ ਦੇ ਉੱਤੇ ਫਾਇਰ ਕੀਤਾ ਔਰ ਸਰਤਾਜ ਦਾ ਇੱਕ ਜੋ ਰਿਲੇਟਿਵ ਹੈ ਉਹ ਕੈਨੇਡਾ ਗਿਆ ਹੋਇਆ ਉਹਨਾਂ ਦਾ ਮੈਨਾ ਹੋਇਆ ਉਹਨਾਂ ਦੇ ਮਦਦ ਨਾਲ ਇੰਨੇ ਉਹਨਾਂ ਦਾ ਇੱਕ ਦੋਸਤ ਦਿਪਿੰਦਰ ਸਿੰਘ ਉਹਨਾਂ ਨਾਲ ਗੱਲ ਕਰਾ ਕੇ ਬਾਹਰ ਤੋਂ ਇਹਨਾਂ ਨੂੰ ਫੋਨ ਕਰਵਾਇਆ ਜੋ ਪੰਜਾਬ ਫਾਈਨੈਂਸ ਕੰਪਨੀ ਦਾ ਓਨਰ ਸੀਗਾ ਉਹਨਾਂ ਨੂੰ ਫੋਨ ਕਰਵਾਇਆ ਔਰ ਉਹਨਾਂ ਤੋਂ ਇਹਨਾਂ ਨੇ ਫਰੋਤੀ ਮੰਗਾਈ ਔਰ ਫਾਈਨਲੀ

ਇਥੇ ਵਰਦਤ ਕਿੰਨੀ ਹੈ ਫਿਜ਼ਿਕਲੀ ਜੋ ਸਾਡੇ ਕੋਲ ਹੈਗੇ ਉਹਨਾਂ ਦੇ ਬਾਰੇ ਪਤਾ ਚੱਲਿਆ ਸੀ ਹੁਣ ਉਹਨਾਂ ਦੀ ਪੁੱਛਗਿੱਛ ਦੇ ਵਿੱਚ ਪ੍ਰੀਲੀਮਨਰੀ ਦੇ ਵਿੱਚ ਇਹ ਚੀਜ਼ ਸਾਹਮਣੇ ਆਈ ਹੈ ਦੇ ਵਿਲ ਆਲਸੋ ਬੀ ਨਾਮਿਨੇਟਡ ਇਨ ਦੀ ਫਾਈਲ ਜਸ਼ਨਪ੍ਰੀਤ ਇਹਨਾਂ ਦੇ ਨਾਲ ਗਿਆ ਸੀਗਾ ਜੀ ਜਦੋਂ ਉਹ ਇੰਨੇ ਫਾਇਰਿੰਗ ਕੀਤੀ ਸੀ ਉਸ ਵੇਲੇ ਤੀਨੋਂ ਇੱਕ ਐਕਟਿਵਾ ਲੈ ਕੇ ਜੋ ਸੌਰਵ ਦਾ ਐਕਟਿਵਾ ਹੈਗਾ ਉਹਦੇ ਉੱਤੇ ਬੈ ਕੇ ਤੀਨੋਂ ਚਲੇ ਗਏ ਸੀ ਕ੍ਰੇਟਾ ਕਾਰ ਜਿਹੜੀ ਆਪਾਂ ਫੜੀਏਗਾ ਕ੍ਰੇਟਾ ਕਾਰ ਇਜ਼ ਜਸ਼ਨਪ੍ਰੀਤਸ ਜਸ਼ਨਪ੍ਰੀਤ ਦਾ ਗੱਡੀ ਹੈਗਾ ਇਹਨੇ ਹਾਂਜੀ

ਉਨੇ ਸਰਤਾਜ ਨੂੰ ਫੜਾਏ ਸੀਗੇ ਉਹ ਹਲੇ ਅਸੀਂ ਉਹਨਾਂ ਦਾ ਵੈਰੀਫਾਈ ਕਰ ਰਹੇ ਹਾਂ ਪਿੱਛੇ ਉਹ ਇੰਪੋਰਟਡ ਵੈਪਨ ਲੱਗਦਾ ਜੀ ਵੈਰੀ ਹਾਈ ਕੁਆਲਿਟੀ ਵੈਪਨ ਤੁਸੀਂ ਵੇਖ ਸਕਦੇ ਹੋ ਉਹਦਾ ਅਸੀਂ ਪਿੱਛੇ ਚੈੱਕ ਕਰ ਰਹੇ ਹੈਗੇ ਹੋ ਸਕਦਾ ਇਹ ਕਿਸੇ ਦਾ ਲਾਇਸੈਂਸੀ ਹਥਿਆਰ ਵੀ ਹੋ ਸਕਦਾ ਕੋਈ ਕਿਥੇ ਉਹ ਗੁੰਮ ਹੋ ਚੁੱਕਾ ਹੋ ਸਕਦਾ ਤਾਂ ਉਹਦਾ ਵੈਰੀਫਾਈ ਅਸੀਂ ਕਰ ਰਹੇ ਹੈਗੇ ਪਿੱਛੋਂ ਕਹਾਂ ਸੇ ਇਹ ਵੈਪਨ ਆਈ ਹੋਈ ਹੈ ਹਾਂਜੀ